ਅੱਜ ਪਿਛਲੇ ਵੀਹ ਦਿਨਾਂ ਤੋਂ ਪੁਲ ਬਿਲਕੁਲ ਕੰਪਲੀਟ ਹੋ ਚੁੱਕਿਆ। ਪਿਛਲੇ ਦੋ ਢਾਈ ਮਹੀਨਿਆਂ ਤੋਂ ਪੁਲ ਦੇ ਵਿੱਚ ਛੋਟੇ ਛੋਟੇ ਕੰਮ, ਜਿਵੇਂ ਖ- ਪੋਲਾਂ ਦਾ ਕੰਮ, ਬਿਜਲੀ ਦਾ ਬੱਲਬਾਂ ਦਾ ਕੰਮ, ਜਾਂ ਉਹਨੂੰ ਯੈਲੋ ਪੱਟੀ, ਵਾਈਟ ਪੱਟੀ ਵਿਛਾਉਣ, ਛੋਟੇ ਛੋਟੇ ਕੰਮ ਪਿਛਲੇ ਤੋਂ ਚੱਲ ਰਹੇ ਆ। ਸਰਕਾਰ ਦੀ ਨਲਾਇਕੀ ਹੈ, ਪ੍ਰਸ਼ਾਸਨ ਦੀ ਨ- ਨਲਾਇਕੀ ਹੈ। ਇਹਨਾਂ ਨੇ ਢਾਈ ਤਿੰਨ ਮਹੀਨਿਆਂ ਤੋਂ ਲੋਕਾਂ ਨੂੰ ਖੱਜਲ ਖੁਆਰ ਕੀਤਾ ਹੋਇਆ ਹੈ। ਕਿਸੇ ਨੇ ਬਿਮਾਰ ਹੋ ਗਿਆ, ਕਿਸੇ ਨੇ ਬੱਚਿਆਂ ਨੇ ਟਿਊਸ਼ਨ ਜਾਣਾ ਹੈ, ਬੱਚਿਆਂ ਨੇ ਸਕੂਲ ਜਾਣਾ ਹੈ, ਇੱਥੋਂ ਟੱਪ ਕੇ ਜਾਣ ਤੇ ਦਸ ਮਿੰਟ ਲੱਗਦੇ ਆ, ਉੱਤੋਂ ਦੀ ਘੁੰਮ ਕੇ ਆਉਣ ਦੇ ਪੈਂਤੀ ਚਾਲੀ ਮਿੰਟ ਲੱਗਦੇ ਆ। ਲੋਕਾਂ ਨੂੰ ਖੱਜਲ ਖੁਆਰ ਕਰ ਰਿਹਾ। ਦੋ ਸਾਲਾਂ ਦਾ ਇਹਦਾ ਟਾਈਮ ਸੀ, ਦੋ ਸਾਲਾਂ ਦੀ ਬਜਾਏ ਬਲਕਿ ਇਹਨੂੰ ਡੇਢ ਸਾਲ 'ਚ ਕੰਪਲੀਟ ਕਰਨਾ ਚਾਹੀਦਾ ਸੀ, ਔਰ ਜਿਹੜਾ ਇਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਕੰਪਲੀਟ ਕੀਤਾ ਹੈ। ਅੱਜ ਮੁਲਤਾਨੀਆ ਰੋਡ ਦੇ ਸਾਰੇ ਲੋਕ ਇਕੱਠੇ ਹੋ ਕੇ ਇਹਨੂੰ ਚਾਲੂ ਕਰਾਉਣ ਦੇ ਸ- ਮ, ਚਲੋ- ਕਰਾਉਣ ਵਾਸਤੇ ਧਰਨਾ ਦਿੱਤਾ ਹੈ। ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਇੱਥੋਂ ਬਠਿੰਡੇ ਸ਼ਹਿਰ ਦਾ ਸੇਵਾਦਾਰ ਹੋਣ ਦੇ ਨਾਤੇ ਲੋਕਾਂ ਦੇ ਵਿੱਚ ਆ ਕੇ ਅਸੀਂ ਜੇ ਅੱਜ ਇਹ ਕਰਨਗੇ ਤਾਂ ਠੀਕ ਹੈ, ਨਹੀਂ ਕੱਲ੍ਹ ਨੂੰ ਅਸੀਂ ਜਿਵੇਂ ਇਹ ਸਾਰੇ ਮੁਲਤਾਨੀਆ ਰੋਡ ਦੇ ਲੋਕ ਕਹਿਣਗੇ, ਇੱਥੋਂ ਦੇ ਵਸਿੰਦੇ ਕਹਿਣਗੇ, ਔਰ ਉਹਨਾਂ ਦੇ ਮੁਤਾਬਕ ਅਸੀਂ ਅ, ਜੋ ਅਗਲਾ ਫੈਸਲਾ ਲਵਾਂਗੇ। ਉਹਨਾਂ ਮੈਂ ਸ਼੍ਰੋਮਣੀ ਅਕਾਲੀ ਦਲ ਇਹਨਾਂ ਲੋਕਾਂ ਦੇ ਨਾਲ ਹੈ, ਜਿਵੇਂ ਕਹਿਣਗੇ ਅਸੀਂ ਉਵੇਂ ਕਰਾਂਗੇ।
ਇਹ ਨੇ ਇਹ ਕਹਿੰਦੇ ਸੀਗੇ, ਕਹਿੰਦੇ ਜਿਹੜਾ ਕੋਈ ਪੁਲ ਬਣੂ ਜਾਂ ਕੋਈ ਇਮਾਰਤ ਬਣੂ, ਉਹਦਾ ਲੇਬਰ ਜਾਂ ਮਿਸਤਰੀ ਉਦਘਾਟਨ ਕਰੂ।
ਕਾਰਨ ਕੀ ਮੰਨ?
ਇਹਨਾਂ ਨੇ ਹਜ਼ਾਰ ਰੁਪਇਆ ਬੁੜੀਆਂ ਨੂੰ ਗਾਰੰਟੀ ਦਿੱਤੀ ਸੀ ਵੀ ਅਸੀਂ, ਅ, ਮਹੀਨੇ ਦਾ ਦੇਵਾਂਗੇ, ਭੱਤਾ ਦੇਵਾਂਗੇ। ਸਾਰੇ ਨੌਜਵਾਨਾਂ ਨੂੰ ਭੱਤੇ ਦੀ ਗੱਲ ਕਰੀ ਸੀ, ਬਾਹਲੀਆਂ ਗਰੰਟੀਆਂ ਕਰਕੇ ਗਏ ਸੀ। ਦਿੱਲੀ ਤੋਂ ਚੱਲਦਾ ਸੀ, ਬਠਿੰਡੇ ਆ ਕੇ ਗਰੰਟੀ, ਪੰਜਾਬ 'ਚ ਆ ਕੇ ਗਰੰਟੀਆਂ ਕਰਦੇ ਸੀ। ਝੂਠਾਂ ਦੀ ਸਰਕਾਰ ਬਣ ਗਈ, ਝੂਠਾਂ ਦੇ ਇਹਨਾਂ ਨੇ ਪੰਡ, ਝੂਠੀਆਂ ਗਰੰਟੀਆਂ ਦਿੱਤੀਆਂ ਇਹਨਾਂ ਨੇ। ਹਰੇਕ ਪੱਖ ਤੋਂ ਇਹ ਫੇਲ ਹੋ ਚੁੱਕਿਆ, ਸਿਰਫ ਸਿਵਾਏ ਗੱਲਾਂ ਤੋਂ। ਗੱਲਾਂ ਜ਼ਰੂਰ ਆਉਂਦੀਆਂ ਇਹਨਾਂ ਨੂੰ ਕਰਨੀਆਂ, ਜੇ ਅ, ਗੱਲਾਂ ਨਾਲ ਗਾਹਾਂ ਸਰਕਾਰਾਂ ਮੰਨਦੀਆਂ ਹੋਣ ਤਾਂ ਅੱਜ ਨੂੰ ਕੋਈ ਸਰਕਾਰ ਛੱਡੇ ਨਾ ਇਹਨਾਂ ਨੂੰ ਲੋਕ। ਆਉਣ ਵਾਲੇ ਸਾਡੇ ਬਠਿੰਡੇ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਰਹੀ ਹੈ।
ਸਿਕਿਉਰਿਟੀ ਤਾਂ ਨਹੀਂ ਸਿਕਿਉਰਿਟੀ ਤਾਂ ਨਹੀਂ ਹੈ ਹੁਣ ਮੁੱਖ ਮੰਤਰੀ?
ਸਿਕਿਉਰਿਟੀ ਤਾਂ ਹੈ ਹੀ ਨਹੀਂ ਮੁੱਖ ਮੰਤਰੀ ਨਾਲ, ਗਿਆਰਾਂ ਬਾਰਾਂ ਸੌ ਬੰਦੇ ਦੀ ਟੀਮ ਹੈ, ਉਹ ਵੈਸੀ ਹੈ, ਉਹਨਾਂ ਨੂੰ ਡਰ ਨਹੀਂ, ਡਰ ਤਾਂ ਕੋਈ ਹੈ ਹੀ ਨਹੀਂ ਨਾ। ਅ, ਬਠਿੰਡੇ ਦੇ ਵਿੱਚ ਵੋਟਾਂ ਪੈਣਗੀਆਂ ਕਾਰਪੋਰੇਸ਼ਨ ਦੀਆਂ।
ਅੱਜ ਇੱਥੋਂ ਦੇ ਵਿਧਾਇਕ ਕਹਿੰਦੇ ਸੀਗੇ ਵੀ ਅੱਜ ਇਹ ਪੁਲ ਦਾ ਉਦਘਾਟਨ ਹੋਣਾ ਹੈਗਾ।
ਹਾਂ, ਉਦਘਾਟਨ ਦਾ ਮੈਸੇਜ ਆਇਆ ਹੋਇਆ।
ਇਹਦਾ ਅਸੀਂ ਕੱਲ੍ਹ ਦਾ ਸਾਡੇ ਲੋਕਾਂ ਨੇ ਇਕੱਠੇ ਹੋ ਕੇ ਇੱਥੋਂ ਦਾ ਜਿਹੜਾ ਸੀਗਾ ਪ੍ਰੋਪੋਗੰਡਾ ਜਿਹੜਾ ਇਹਨਾਂ ਨੇ ਕੀਤਾ ਹੈ ਉਦਘਾਟਨ ਦਾ ਅੱਜ ਚਾਰ ਵਜੇ ਦਾ, ਕੱਲ੍ਹ ਦੇ ਸ਼ਾਮ ਦੇ ਸਾਡੇ ਸੁਖਰਾਜ ਵਰਗੇ ਜੋ ਕਾਰਪੋਰੇਸ਼ਨ ਦੇ ਮੈਂਬਰ ਹੈ, ਇੱਥੋਂ ਲੋਕਾਂ ਨੇ ਚੁਣਿਆ ਹੋਇਆ ਹੈਗਾ। ਹੋਰ ਸਾਡੇ ਸਾਡੇ ਰਿੰਕਾ ਜੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸਰਕਲ ਪ੍ਰਧਾਨ ਹੈ। ਸਾਡੀ ਸਾਰੀ ਟੀਮ, ਸਾਰੇ ਲੋਕ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਉਹਨਾਂ ਨੇ ਕੱਲ੍ਹ ਦਾ ਇਹ ਰੌਲਾ, ਮਤਲਬ ਇਹ ਇਕੱਠੇ ਹੋ ਕੇ ਇਹ ਗੱਲ ਕਰ ਰਹੇ ਸੀਗੇ ਵੀ ਅਸੀਂ ਇਹਦਾ ਉਦਘਾਟਨ ਕਰਾਂਗੇ ਜਾਂ ਅਸੀਂ ਇਹਦਾ ਧਰਨਾ ਦੇਵਾਂਗੇ। ਅੱਜ ਇਹਨਾਂ ਨੇ ਚਾਰ ਵਜੇ ਧਰਨਾ ਦਿੱਤਾ ਵੀ ਇਹਨੂੰ ਖੋਲ੍ਹਣ ਵਾਸਤੇ। ਅੱਜ ਉਹ ਕਹਿੰਦੇ ਆ, ਮੈਨੂੰ ਇੱਥੇ ਤੋਂ ਪਤਾ ਲੱਗਿਆ ਸੀ ਵੀ ਚਾਰ ਵਜੇ ਦਾ ਟਾਈਮ ਹੈ, ਪੰਜ ਵਜੇ ਦਾ, ਪਰ ਇਹਨਾਂ ਦੇ ਕਿਹੜੇ ਟਾਈਮ ਹੈ? ਵੀਹ ਦਿਨ ਪਹਿਲਾਂ ਕਰ ਦਿੰਦੇ ਜੇ ਉਦਘਾਟਨ ਕਰਨਾ ਸੀ, ਦੋ ਮਹੀਨੇ ਪਹਿਲਾਂ ਕਰ ਦਿੰਦੇ। ਝੂਠ ਹੈ, ਸਾਰੇ ਲਾਰੇ ਆ ਲੋਕਾਂ ਨੂੰ। ਇਹ ਅੱਜ ਉਡੀਕ ਰਹੇ ਆ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਵੀ ਮੈਂ ਜਿਹੜਾ ਮਿਸਤਰੀ ਹੈ, ਰਾਜ ਮਿਸਤਰੀ ਹੈ, ਜਿਹੜਾ ਇਹਦਾ ਲੇਬਰ ਵਾਲਾ ਬੰਦਾ ਹੈ, ਉਹ ਇਹਦਾ ਉਦਘਾਟਨ ਕਰੂਗਾ, ਨਾਲ ਦੇ ਨਾਲ ਉਦਘਾਟਨ ਹੋ ਜਾਊਗਾ। ਅੱਜ ਇਹ ਪਤਾ ਨਹੀਂ ਕਿਹਨੂੰ ਉਡੀਕ ਰਿਹਾ ਦੋ ਮਹੀਨਿਆਂ ਤੋਂ, ਪਿਛਲੇ ਵੀਹ ਦਿਨਾਂ ਤੋਂ, ਪੱਚੀ ਦਿਨਾਂ ਤੋਂ ਤਾਂ ਬਿਲਕੁਲ ਹੀ ਕੰਪਲੀਟ ਹੋ ਗਿਆ। ਦੋ ਮਹੀਨੇ ਦੋ ਮਹੀਨੇ ਪਹਿਲਾਂ ਮਾੜੇ ਮਾੜੇ ਕੰਮ ਸੀਗੇ, ਇਹਨਾਂ ਨੂੰ ਉਦਘਾਟਨ ਦਾ ਪੁਲ ਕਰ ਦੇਣਾ। ਪਤਾ ਨਹੀਂ ਕਿਹਦਾ ਇੰਤਜ਼ਾਰ ਕਰ ਰਿਹਾ, ਕੋਈ ਮੁੱਖ ਮੰਤਰੀ ਦਾ ਕਰ ਰਿਹਾ, ਕਿਸੇ ਮੰਤਰੀ ਦਾ ਕਰ ਰਿਹਾ, ਇਹ ਪਤਾ ਲੱਗ ਜੂਗਾ। ਇਹਨਾਂ ਦੀ ਸਰਕਾਰ ਜਿਹੜੀ ਕਹਿੰਦੀ ਹੁੰਦੀ ਸੀ, ਵਾਅਦੇ ਕੀਤੇ ਸੀ, ਉਹਦੇ ਮੁਤਾਬਕ ਇਹ ਰਾਜ ਮਿਸਤਰੀ ਤੋਂ ਕਰਾਉਣਗੇ ਕਿ ਇਹਨਾਂ ਦਾ ਕੋਈ ਮੁੱਖ ਮੰਤਰੀ ਜਾਂ ਮੰਤਰੀ ਆਊਗਾ।
ਭਗਵੰਤ ਮਾਨ ਜੀ ਕਹਿੰਦੇ ਸੀਗੇ ਕਹਿੰਦੇ ਵੀ ਬਾਦਲ ਸਾਹਿਬ ਨੇ ਤਾਂ ਹਰੇਕ ਚੀਜ਼ ਤੇ ਫੋਟੋ ਲਾਤੀ, ਹੁਣ ਮਾਨ ਸਾਹਿਬ ਦੀ ਤਾਂ ਨਹੀਂ ਕਿਤੇ ਲੱਗੀ।
ਇਹਦਾ ਹੁਣ ਟਾਈਮ ਹੀ ਦੱਸੋ। ਮਾਨ ਸਾਹਿਬ ਦੇ ਤਾਂ ਹਰੇਕ ਅਖਬਾਰ 'ਚ ਆਉਂਦੀ ਹੈ, ਹਰੇਕ, ਮਤਲਬ ਕਿ ਮੈਨੂੰ ਐਂ ਲੱਗਦਾ ਜਿਹੜੇ ਇਹਨਾਂ ਨੇ ਬਾਹਰੋਂ ਆ ਕੇ ਬੰਦੇ ਕਈ ਸਟੇਟਾਂ ਦੇ ਵਿੱਚ, ਤੁਹਾਨੂੰ ਪਤਾ ਹੈਗਾ, ਜਿਹੜੇ ਕੋਈ ਬਾਥਰੂਮ ਵੀ ਬਹੁਤ ਵੱਡੇ ਪ੍ਰੋਜੈਕਟ ਹੈ ਔਰ ਦੀਵਾਰਾਂ ਦਵਾ ਕੰਧਾਂ ਕੱਢਣੀ ਵੀ ਬਹੁਤ, ਆਪਣੇ ਇੱਥੇ ਬਾਥਰੂਮਾਂ ਦੇ ਉਦਘਾਟਨ ਐਮਐਲਏ ਕਰੀ ਜਾਂਦੇ ਆ। ਕੀ ਉਹਨਾਂ ਦੇ ਲੈਵਲ ਦੀ ਗੱਲ ਹੈ? ਛੋਟੇ ਛੋਟੇ ਕੰਮਾਂ ਵਾਸਤੇ ਉਦਘਾਟਨ, ਕੋਈ ਬੱਲਬ ਲਾਤਾ ਉਹਦਾ, ਕੋਈ ਟਰਾਂਸਫਾਰਮਰ ਲਾਤਾ ਉਹਦਾ ਉਦਘਾਟਨ। ਇਹ ਤਾਂ ਕਹਿੰਦੇ ਸੀ ਸਾਡੇ ਮਿਸਤਰੀ ਉਦਘਾਟਨ ਕਰਨਗੇ, ਅਸੀਂ ਇਹ ਕਲਚਰ ਖਤਮ ਕਰ ਦਾਂਗੇ ਵੀਆਈਪੀ। ਇਹਦਾ ਉਦੋਂ ਵੀ ਥੱਲੇ ਗਿਰ ਗਏ ਇਹ।
ਹੁਣ ਕਦੋਂ ਤੱਕ ਬੈਠੇ ਹੋ ਤੁਸੀਂ ਇਸ
ਅਸੀਂ ਜਿੰਨਾ ਚਿਰ ਸਾਡੇ ਲੋਕ ਕਹਿਣਗੇ, ਅਸੀਂ ਓਨਾ ਚਿਰ ਬੈਠੇ ਹਾਂ।
ਚਲੋ ਸਰ, ਫੋਟੋ ਕਰ ਲਈ ਸਰ।
ਹਾਂਜੀ ਹਾਂਜੀ, ਕਰੋ।
ਇੱਕ ਲੋਕਲ ਦੀ ਆਇਆ।
ਹਾਂਜੀ ਸਰ।
ਲੋਕਲ ਬੰਦਾ ਹੈਗਾ।
ਆ
ਅ, ਸੁਖਰਾਜ ਸਿੰਘ ਔਲਖ ਜੀ, ਐਮਸੀ ਵਾਰਡ ਨੰਬਰ ਬਿਆਲੀ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧਰਨਾ ਲਾਇਆ ਕੀ?
ਸਰ, ਦੁਨੀਆ ਸਮਝ ਲਓ ਵੀ ਜਿਹੜਾ ਏਰੀਆ ਸੀ ਸਾਰਾ ਤਪਿਆ ਪਿਆ ਸੀ ਪਿਛਲੇ ਦੋ ਮਹੀਨਿਆਂ ਤੋਂ। ਰੋਜ਼ ਡੇਟਾਂ ਦੇ ਡੇਟਾਂ ਸਰਕਾਰ ਸਰਕਾਰ ਦੇ ਨੁਮਾਇੰਦੇ ਦੇ ਰਹੇ ਸੀਗੇ ਵੀ ਪੰਦਰਾਂ ਤਰੀਕ ਨੂੰ ਜਾਂ ਬਾਈ ਤਰੀਕ ਨੂੰ ਅਸੀਂ ਉਦਘਾਟਨ ਕਰਾਂਗੇ। ਬੱਚਿਆਂ ਦਾ ਜਾਣਾ ਦੁੱਭਰ ਹੋਇਆ ਪਿਆ ਸੀ ਸਕੂਲ ਜੀ। ਹੋਰ ਜੋ ਸਰਕਾਰੀ ਕੰਮ, ਈਵਨ ਕਿ ਮੇਰਾ ਰੋਜ਼ ਦਾ ਗੇੜਾ ਹੈ, ਅ, ਕਦੇ ਪਟਵਾਰਖਾਨੇ ਜਾਂ ਅ, ਸੈਕਟਰੀਏਟ ਦੇ ਵਿੱਚ, ਅ, ਇੱਥੋਂ ਸ਼ੁਰੂ ਹੋ ਜਾਂਦਾ ਜੀ ਜਾਮ ਤੇ ਅੱਗੇ ਅ, ਸਰਕਾਰੀ ਸਕੂਲ ਹੈ ਜਿਹੜਾ ਪਰਸਾ ਨਗਰ ਦਾ, ਉੱਥੋਂ ਤੱਕ ਸਾਰੀ ਜਗ੍ਹਾ ਸੜਕ ਜਾਮ ਰਹਿੰਦੀ ਹੈ ਕਿਉਂਕਿ ਸਾਰਾ ਏਰੀਆ ਉੱਥੋਂ ਦੀ ਲੰਘਦਾ। ਕੱਲ ਪਰਸੋਂ ਸਾਡੇ ਇੱਥੇ ਡੈਥ ਹੋਈ ਹੈ, ਉਹਨਾਂ ਨੇ ਵੀ ਤੁਸੀਂ ਲਾ ਲਓ ਘੁੰਮ ਘੁਮਾ ਕੇ ਉੱਪਰ ਕਿੱਥੇ ਸ਼ਮਸ਼ਾਨ ਘਾਟ ਉੱਥੇ ਆਉਣਾ ਪਿਆ ਉਹਨਾਂ ਨੂੰ। ਤੇ ਰੋਜ਼ ਡੇਟਾਂ ਦੇ ਡੇਟਾਂ ਦੇਈ ਗਏ। ਚਲੋ ਪਹਿਲਾਂ ਡੇਟਾਂ ਦਿੱਤੀਆਂ, ਅਸੀਂ ਕਿਹਾ ਵੀ ਕਰ ਦੇਣਗੇ ਅੱਜ ਸਵੇਰ 'ਚ, ਪਰ ਹੁਣ ਜੋ ਤਿੰਨ ਚਾਰ ਡੇਟਾਂ ਲੰਘ ਗਈਆਂ ਤੇ ਅ, ਦਿਨ ਛੋਟੇ ਹੋ ਗਏ, ਧੁੰਦਾਂ ਦਾ ਟਾਈਮ ਹੋ ਗਿਆ ਜੀ, ਠੰਡ ਠੰਡ ਦਾ, ਤਾਂ ਅਸੀਂ ਸੋਚਿਆ ਸਾਰੇ ਮੁਹੱਲੇ ਨੇ ਜਾਂ ਸਾਰੇ ਏਰੀਏ ਨੇ ਵੀ ਕਿਉਂ ਨਾ ਆਪਾਂ ਹੀ ਉਦਘਾਟਨ ਕਰ ਦਈਏ, ਕਿਉਂਕਿ ਜਿਹੜਾ ਪੁਲ ਆ ਉਹ ਤਾਂ ਕੰਪਲੀਟ ਹੋ ਚੁੱਕਿਆ ਹੈ। ਪਰ ਰਾਜਨੀਤੀਕਰਨ ਕਰਕੇ ਇਹ ਕਹਿੰਦੇ ਜੀ, ਕੋਈ ਕਹਿੰਦਾ ਮੁੱਖ ਮੰਤਰੀ, ਕੱਲ ਇਹਨਾਂ ਦੇ ਮੰਤਰੀ ਸਾਹਿਬ ਵੀ ਆਏ ਸੀ ਭਗਤ ਜੀ, ਤੇ ਉਹਨਾਂ ਤੋਂ ਹੀ ਕਰਵਾ ਲੈਂਦੇ, ਪਰ ਸਰਕਾਰ ਦੀ ਮਨਸ਼ਾ ਇਹਦਾ ਉਦਘਾਟਨ ਕਰਨ ਦੀ ਨਹੀਂ ਹੈਗੀ। ਪਤਾ ਨਹੀਂ ਕੀ ਸੋਚੀ ਜਾਂਦੇ, ਕਿਉਂ ਡਿਲੇ ਕਰੀ ਜਾਂਦੇ ਇਹਨੂੰ।
ਕਹਿੰਦੇ ਅੱਜ ਐਮਐਲਏ ਚਾਰ ਵਜੇ ਕਰਨਗੇ ਜੀ।
ਉਹ ਤਾਂ ਜੀ ਕੱਲ ਦਾ ਜਦੋਂ ਗਰੁੱਪਾਂ ਦੇ ਵਿੱਚ ਮੈਸੇਜ ਪੈਣ ਲੱਗੇ ਨਾ, ਲੋਕਾਂ ਦਾ ਰੋਹ ਵਧਿਆ, ਤਾਂ ਉਦੋਂ ਫਿਰ ਇਹ ਮੁਸਤੈਦ ਹੋ ਗਏ ਵੀ ਚਲੋ ਮੁੱਖ ਮੰਤਰੀ ਸਾਹਿਬ ਤਾਂ ਦੇਖੋ ਜਦੋਂ ਆਉਣਗੇ ਆਪਾਂ ਹੀ ਕਰ ਦਿਓ। ਜਦ ਕਿ ਮੁੱਖ- ਆਪਣਾ ਐਮਐਲਏ ਸਾਹਿਬ ਪਿਛਲੇ ਦੋ ਦਿਨਾਂ ਦੇ ਨੀਚੇ ਉਦਘਾਟਨ ਕਰਕੇ ਗਏ, ਜਿਹਦੀ ਲੋੜ ਨਹੀਂ ਸੀ ਅਜੇ, ਜਿਹਦੀ ਲੋੜ ਨਹੀਂ ਸੀ, ਇਹਦੀ ਲੋੜ ਸੀ। ਸੜਕ ਤਿਆਰ ਸੀ, ਇਹਦਾ ਉਦਘਾਟਨ ਕਰਨ ਦੀ ਜ਼ਰੂਰਤ ਸੀ, ਜਾਣਬੁੱਝ ਕੇ ਇਹਦਾ ਉਦਘਾਟਨ ਨਹੀਂ ਕੀਤਾ।
ਜੇ ਅੱਜ ਉਦਘਾਟਨ ਨਾ ਹੋਇਆ ਫਿਰ ਅਗਲੀ ਕਾਰਵਾਈ?
ਕੱਲ ਨੂੰ ਫਿਰ ਅਸੀਂ ਆਪ ਪੱਥਰ ਚੱਕਾਂਗੇ ਜੀ, ਆਪ ਅਸੀਂ ਕਾਨੂੰਨ ਹੱਥਾਂ ਚ ਲਵਾਂਗੇ। ਇਹ ਪ੍ਰਸ਼ਾਸਨ ਜੋ ਸਾਡੇ ਤੇ ਪਰਚੇ ਕਰਦਾ ਕਰੇ ਜੀ, ਕੋਈ ਚੱਕਰ ਨਹੀਂ। ਹਾਂ।
ਹਾਂਜੀ, ਰੇਲਵੇ ਕੁਆਟਰ ਸਾਂਝੀ ਕੰਧ ਆ ਸਾਡੀ।
ਪੁਲ ਦੇ ਜਮਾ ਨਾਲ ਸਾਂਝੀ ਕਰਦਾ ਤੁਹਾਡੀ? ਤੇ ਫਿਰ ਔਖੇ ਬਹੁਤ ਆ।
ਬਹੁਤ ਹਾਂ, ਬਹੁਤ ਔਖੇ ਆ ਲੰਘਣ ਟੱਪਣ ਕਰਨੇ, ਸਾਨੂੰ ਬਲ ਬਲ ਖਾ ਕੇ ਜਾਣਾ ਪੈਂਦਾਗਾ।
ਅੱਛਾ, ਬਲ ਖਾ ਕੇ।
ਹਾਂ, ਬਲ ਖਾ ਕੇ। ਇੱਧਰ ਫਾਟਕ ਬੰਦ ਨੇ, ਉੱਧਰ ਨਹੀਂ ਗਾ ਕੋਈ ਸੜਕ ਹੈਗੀ, ਕੋਈ ਟੋਏ ਟੱਪੇ ਬਹੁਤ ਨੇਗੇ ਉੱਥੇ। ਉੱਥੇ ਕੁਝ ਵੀ ਹੈ ਨਹੀਂਗਾ ਉੱਥੇ। ਤੁਸੀਂ ਲੰਘ ਕੇ ਦੇਖੋ, ਤੁਸੀਂ ਕਹੋਗੇ ਵੀ ਰੋਟੀ ਖਾਣੀ ਵੀ ਇੱਥੇ ਦੁੱਭਰ ਹੋ ਜਾਂਦੀ ਹੈਗੀ। ਬਹੁਤ ਔਖਾ ਹੈ ਪੁੱਤ। ਅਸੀਂ ਹੱਥ ਬੰਨ੍ਹ ਕੇ ਕਹਿੰਦੇ ਵੀ ਸਾਡਾ ਪੁਲ ਚਲਾਓ।
ਐਮਐਲਏ ਸਾਹਿਬ ਆ ਰਹੇ ਥੋੜੀ ਦੇਰ 'ਚ।
ਆ ਜਾਂਦੇ, ਕੋਈ ਗੱਲ ਨਹੀਂ ਕਰ, ਉਹ ਵੀ ਸਾਡੇ ਪੁੱਤ ਹੀ ਉਹ ਪੁੱਤ, ਉਹ ਵੀ ਸਾਡੇ ਪੁੱਤ ਪੁੱਤ ਨੇ, ਭੈਣ ਭਰਾ ਨੇ ਸਾਰੇ।
ਬੇਨਤੀ ਕਰਿਓ ਵੀ ਇਹ ਚਲਾ ਦਿਓ ਪੁਲ।
ਅਸੀਂ ਸਾਰੇ ਵਾਸਤੇ ਬੇਨਤੀ ਕਰਦੇ ਹਾਂ ਵੀ ਭਾਈ ਸਾਨੂੰ ਚਲਾਓ। ਹੁਣ ਤਾਂ ਕੋਈ ਬਾਹਲਾ ਕੰਮ ਰਹਿ ਨਹੀਂ ਗਿਆ, ਹੁਣ ਤਾਂ ਬਾਹਲਾ ਕੰਮ ਰਹਿ ਨਹੀਂ ਗਿਆ, ਹੈ ਹੀ ਥੋੜਾ।
ਤੁਸੀਂ ਬੋਲਦੇ, ਕਿੰਨਾ ਕਿੰਨਾ ਕੁ ਪਰੇਸ਼ਾਨੀ ਆਉਂਦੀ ਆ?
ਮੰਜੂ ਹੈ ਵੀਰੇ। ਬਹੁਤ ਪਰੇਸ਼ਾਨੀ ਹੈ ਵੀਰੇ, ਅਸੀਂ ਘੁੰਮ ਕੇ ਜਾਣਾ ਪੈਂਦਾ, ਉੱਥੇ ਫਾਟਕਾ ਲੱਗ ਜਾਂਦਾ, ਬਾਹਲੀ ਦਿੱਕਤ ਹੈ। ਚਲਾਉਣਾ ਚਾਹੀਦਾ ਪੁੱਲ ਬਸ। ਧੰਨਵਾਦ ਵੀਰੇ, ਇੰਨਾ ਹੀ ਕਹਿਣਾ ਸੀ।
ਪੁਲ ਕਿਉਂ ਅੱਗੇ ਕੰਪਲੀਟ ਹੈ ਸਾਰਾ?
ਹਾਂ, ਸਾਰਾ ਕੰਪਲੀਟ ਹੈ ਜੀ ਅੱਗੇ।
ਫਿਰ ਇਹ ਚਾਲੂ ਕਿਉਂ ਨਹੀਂ ਕਰਦੇ ਗੇ?
ਬਸ ਲੋਕਾਂ ਨੂੰ ਖਰਾਬ ਕਰਨਾ ਇਹਨਾਂ ਨੇ, ਹੋਰ ਕੀ ਕਰਨਾ ਹੈ।
ਹੁਣ ਜਿਵੇਂ ਹਸਪਤਾਲ ਦੇਖੇ, ਬਾਜ਼ਾਰ ਦੇ ਉਧਰ ਹੈ ਸਾਰੇ, ਅੱਧਾ ਬਠਿੰਡਾ ਇੱਧਰ ਹੈ, ਕਿੰਨਾ ਪਰੇਸ਼ਾਨ ਹੋ ਰਿਹਾ?
ਹਾਂ, ਬਹੁਤ ਸਾਰੇ ਲੋਕ ਪਰ ਬਹੁਤ ਪਰੇਸ਼ਾਨ ਹੈ।
ਕਿੰਨੇ ਕੁ ਚਿਰ ਤੋਂ ਇਸ ਤਰ੍ਹਾਂ ਹੀ ਚੱਲੀ ਜਾਂਦਾ ਹੈ?
ਇਹ ਹੁਣ ਤਾਂ ਇਹਨੂੰ ਪੰਦਰਾਂ ਵੀਹ ਦਿਨ ਤਾਂ ਹੁਣ ਠੀਕ ਹੋਏ ਨੂੰ ਵੀ ਉਹ ਸਾਰਾ ਕਲੀਅਰ ਹੋਇਆ ਹੋਇਆ ਹੈ। ਤੇ ਬਸ ਪਤਾ ਨਹੀਂ ਕਿਉਂ ਨਹੀਂ ਚਲਾਉਂਦੇ ਇਹ, ਆਪਦੇ ਬਸ ਸਿਆਸਤ 'ਚ ਚਮਕਾਉਣੀ ਹੈ ਇਹਨਾਂ ਨੇ।
ਅਜੇ ਕਹਿੰਦੇ ਇੱਕ ਹਫ਼ਤੇ ਨੂੰ ਅਸੀਂ ਟਰਾਇਲ ਬੇਸ ਤੇ ਖੋਲਾਂਗੇ ਇੱਕ ਹਫ਼ਤਾ।
ਟਰਾਇਲ ਵਾਲੀ ਕਿਆ ਗੱਲ ਹੀ ਨਹੀਂ ਕੋਈ, ਸਾਰਾ ਕੰਪਲੀਟ ਹੈ ਹੁਣ ਸਾਰਾ।
ਕੀ ਮੰਗ ਕਰਦੇ ਹੋ?
ਅਸੀਂ ਕਹਿ ਰਹੇ ਹਾਂ ਵੀ ਖੋਲ੍ਹਣ ਹੁਣ ਛੇਤੀ ਖੋਲ੍ਹਣ, ਲੋਕ ਸਾਰੇ ਔਖੇ ਆ।
ਹੁਣ ਤੁਸੀਂ ਵੀ ਸਾਈਕਲ ਬਹੁਤ ਮੁਸ਼ਕਲ ਉੱਤੋਂ ਦੀ ਕੱਢ ਕੇ।
ਉੱਤੋਂ ਦੀ ਕਢਾ ਲਏ। ਹਾਂਜੀ।